ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੁਹਾਡਾ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਆਪਣੇ ਨਵੇਂ ਚੈਨਲ ਦੇ ਵਿੱਚ। ਤੇ ਆਪਾਂ ਕਾਫੀ ਟਾਈਮ ਹੋ ਗਿਆ ਸੀ ਹੁਣ ਵੀਡੀਓ ਨਹੀਂ ਪਾਈਆਂ ਸੀਗੀਆਂ, ਤੇ ਅੱਜ ਆਪਾਂ ਪਾਉਣ ਲੱਗੇ ਵੀਡੀਓ, ਕਿਉਂਕਿ ਹੁਣ ਆਪਾਂ ਜੋ ਆਪਣੇ ਟਰੈਕਟਰ ਦੇ ਟਰਬੋ ਜੋ ਫਿੱਟ ਕਰ ਰਹੇ ਹਾਂਗੇ ਘਰੇ। ਦੇਖੋ, ਆਪਣੀ ਟਰਬੋ ਪਈ ਆ ਪੱਚੀ ਨੰਬਰ ਟਰਬੋ, ਹੋਲ ਸੈੱਟ ਦੀ ਟਰਬੋ। ਦੇਖੋ,
ਬਾਈ ਸਾਲਾਂ ਦਾ ਵਿਆਹ ਹੋਇਆ ਸੀ।
ਆਪਾਂ ਇੱਕ ਘਰੇ ਮੰਨ ਕੇ ਚੱਲੋ ਇੱਕ ਹੁਣ ਥੋੜੇ ਦਿਨ ਹੋਏ ਨੇ, ਦਸ ਪੰਦਰਾਂ ਕੁ ਦਿਨ ਹੋਏ ਹੋਣਗੇ, ਤੇ ਇਹਦੇ ਆਪਾਂ ਸੋਨੇ ਲਿਖੇ ਵਾਲੀ ਹੱਥ ਵਾਲੀ ਰੇਸ ਲਾਈ ਆ। ਓਏ ਹੋਏ ਹੋਏ, ਥੱਲੀ ਵਗ ਗਈ। ਇੱਥੇ ਠੀਕ ਆ। ਦੇਖੋ, ਇੱਕ ਆਹ ਸੀ ਹੱਥ ਵਾਲੀ ਇੱਥੇ। ਦਾਦਾ ਜੀ ਕਹਿੰਦੇ ਮੇਰੇ ਪੈਰ ਨਹੀਂ ਟਿਕਦੇ, ਏਡੀ ਦੂਰ ਔਖਾ ਹੁੰਦਾ ਗਾ। ਤੇ ਫਿਰ ਆਪਾਂ ਉਹਨਾਂ ਨੂੰ ਪਟਿਆਲੇ ਤੋਂ ਜੋ ਆਹ ਰੇਸ ਲਿਆ ਕੇ, ਸਪੈਸ਼ਲ ਲਿਆ ਕੇ, ਰੇਸ ਲਿਆ ਕੇ ਲਾ ਕੇ ਦਿੱਤੀ ਆ। ਦੇਖੋ, ਹੁਣ ਸੈੱਟ ਆ। ਤੇ ਜਿਸ ਤਰ੍ਹਾਂ ਆਪਾਂ ਫਿਰ ਘਰੇ ਪਲੇਟਫਾਰਮ ਲਾਇਆ ਸੀਗਾ, ਉਸੇ ਤਰ੍ਹਾਂ ਹੁਣ ਆਪਾਂ ਘਰੇ ਟਰਬੋ ਆਪ ਹੀ ਫਿੱਟ ਕਰਾਂਗੇ, ਆਪ ਹੀ ਬਣਾ ਕੇ ਚੀਜ਼ਾਂ ਆਪ ਹੀ ਉਹ ਕਰਾਂਗੇ। ਆ ਹੁਣ ਬਦਲਤੀ ਮੰਨ ਕੇ ਇਹਦਾ ਪਾਸਾ ਬਦਲ ਦਿੱਤਾ।
ਵੀ ਬਾਹਰ
ਥੱਲੇ ਸੀ ਪਹਿਲਾਂ ਇਹਦਾ ਮੂੰਹ ਤੇ ਹੁਣ ਇਹਨੂੰ ਉੱਤੇ ਕਰ ਦਿੱਤਾ। ਤੇ ਦੇਖੋ,
ਜਦੋਂ ਉਦੋਂ ਗਏ ਕਹਿੰਦਾ ਕਿ ਮੈਂ ਹੁਣ ਘਰੇ ਰਹਿਣਾ ਨਾ।
ਹੁਣ ਤੇ ਮੰਨ ਕੇ ਚੱਲੋ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਬਲੌਗਾਂ ਦੇ ਵਿੱਚ ਵੀ ਕਿਸ ਤਰ੍ਹਾਂ ਆਪਾਂ ਜੋ ਹੈ ਕਿ ਟਰਬੋ ਫਿੱਟ ਕਰਦੇ ਹਾਂ, ਤੇ ਵੀ ਜੋ ਤੁਹਾਨੂੰ ਵੀ ਦਿਖਾਵਾਂਗੇ ਵੀ ਜੇ ਤੁਹਾਨੇ ਆਪਣੇ ਆਪ ਘਰੇ ਟਰਬੋ ਫਿੱਟ ਕਰਨੀ ਹੋ, ਕੋਈ ਹੋਰ ਕੋਈ ਟਰੈਕਟਰ ਦਾ ਜੋ ਕੰਮ ਕਰਨਾ ਗਾ, ਵੀ ਉਹ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ, ਉਹ ਤੁਹਾਨੂੰ ਆਪਾਂ ਹੁਣ ਆਪਾਂ ਜੋ ਰੋਜ਼ ਬਲੌਗ ਪਾਇਆ ਕਰਾਂਗੇ ਉਹਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ। ਦੇਖੋ, ਆਪਾਂ ਇਹਦਾ ਸਲੈਂਸਰ ਜੋ ਲਾ ਦਿੱਤਾ। ਇਹ ਜੋ ਪੁਰਾਣਾ ਸਲੈਂਸਰ ਹੈ, ਇਹਦੀ ਥਾਂ ਤੇ ਆਪਣੇ ਕੋਲ ਮੰਨ ਇੱਕ ਸਲੈਂਸਰ ਹੋਰ ਹੈਗਾ, ਤੁਹਾਨੂੰ ਦਿਖਾ ਦਾਂਗੇ ਉਹ ਵੀ, ਤੇ ਵੀ ਉਹ ਸਲੈਂਸਰ ਲਾ ਦਾਂਗੇ। ਦੇਖੋ, ਹਾਂ, ਤੁਹਾਨੂੰ ਚੈੱਕ ਵੀ ਕਰਾਵਾਂਗੇ, ਮੰਨ ਲਓ ਜਿੱਦੇ ਇਹ ਲੱਗ ਗਈ ਤੁਹਾਨੂੰ ਪਾਵਰ ਚੈੱਕ ਕਰਾਵਾਂਗੇ ਆਪਾਂ ਇਹਦੀ। ਬਾਕੀ ਜੋ ਹੋਰ ਕੋਈ ਜ਼ੋਰ ਦਿਖ ਦਿਖਾਵਾਂਗੇ ਤੁਹਾਨੂੰ ਹਲਾਂ ਨਾਲ। ਤੇ ਦੇਖੋ,
ਸਾਹਮਣੇ ਨੈਟ ਲੱਗੇ ਦਿਖ ਰਹੇ ਨੇ ਕੋਠੀ। ਆਈ ਸਕੂਲ ਦਿਖਾ ਰਹੇ ਨੇ ਜਦੋਂ ਆਹ ਸੜਕ ਦੀ ਆਈ ਆਈ ਇੱਥੇ ਆਪਣੀ ਘਰ ਕੋਲੇ ਦਾ ਘਰ ਹੋਵੇ, ਉਹ ਸੜਕ ਦੀ ਥਾਂ
ਤੇ ਦੇਖੋ, ਹੁਣ ਮੈਟ ਜੋ ਆਪਾਂ ਇਹਦੇ ਜੜਤਾ ਸੀਗਾ।
ਉੱਥੇ
ਟਰੈਕਟਰ ਆਪਣਾ ਹੁਣ ਦਸ ਦਿਨ ਹੋ ਗਏ ਬਿਆਸ ਜੋ ਸੇਵਾ ਲਾ ਕੇ ਆਇਆਗਾ, ਤੇ ਸਮਾਨ ਪਹਿਲਾਂ ਹੀ ਤਿਆਰ ਕਰੀ ਬੈਠੇ ਸੀ ਅਸੀਂ, ਮੰਨ ਕੇ ਚੱਲੋ।
ਆਈ ਇਹ ਸਕੂਲ ਦੇ ਗਰਾਊਂਡ ਹੈ, ਉਹਦੇ ਦਿਖਾ ਰਹੇ ਨੇ। ਸਕੂਲ ਚ
ਦੇਖੋ, ਸਮਾਨ ਪਹਿਲਾਂ ਹੀ ਤਿਆਰ ਕਰ ਰੱਖਿਆ ਸੀਗਾ, ਬਸ ਹੁਣ ਇਹ ਇਕੱਲੀ ਫਿੱਟ ਕਰਨੀ ਹੈਗੀ।
ਤੇ
ਦੇਖੋ, ਇੱਧਰ ਆਪਾਂ ਸੈਟਅਪ ਕਰ ਲਿਆ ਹੈਗਾ। ਇੱਥੇ ਹੁਣ ਆਪਣਾ ਜੋ ਕਿ ਆਪਣਾ ਬੈਲਟ ਸੈੱਟ, ਬਾਕੀ ਜੋ ਬਰੈਲ ਵਗੈਰਾ, ਗ੍ਰਾਈਂਡਰ ਵਗੈਰਾ, ਸਾਰਾ ਸਮਾਨ ਇੱਥੇ ਧਰ ਦਿਆ ਕਰਾਂਗੇ। ਤੇ ਦੇਖੋ, ਇੱਥੇ ਇੱਧਰ ਆਪਾਂ ਬੋਰਡ ਲਗਾ ਲਏ ਹੈਗੇ। ਦੇਖੋ, ਨਵਾਂ ਬੈਲਟ ਸੈੱਟ ਲਿਆਤਾ ਜੀ। ਦੇਖੋ।
ਸਤਿ ਸ਼੍ਰੀ ਅਕਾਲ।
ਹਮ, ਜੱਸੂ ਨਾਲ ਉਹ ਕਰਦੀ ਹੈਗੀ। ਜੱਸੂ ਆਈ ਅੱਜ ਆਪਣੀ ਨਾਨਕਿਆਂ ਤੋਂ, ਉਹਦੇ ਨਾਨਕਿਆਂ ਤੋਂ ਆ ਗਈ।
ਹੁਣ ਆਉਂਦੇ ਹੈਂ ਲੱਗਿਆ ਕਿ ਮਾਮਾ ਹੋਰ ਲੈ ਕੇ ਆਉਂਦੇ ਉਹ ਬਸ
ਆਹ ਦੂਜੀ ਬਾਲਟੀ ਦਿੱਤੀ ਵੀ ਰਗੜਨ ਵਾਲੀ।
ਹੂੰ।
ਨਟ ਪਤਾ ਨੀ ਕਿਹਨਾਂ ਨੂੰ ਭੁੱਲ ਗਿਆ ਖੋਲ੍ਹਣਾ।
ਕਾਹਦਾ?
ਆਹ ਪਲਾਸ ਦੂਜੇ ਵਿੱਚ।
ਕਿਹੜਾ ਕਾਹਦਾ ਨਟ?
ਉਹ ਜਿਹੜੇ ਉੱਤੇ ਲਿਆਏ ਸੀ ਤੇਰਾਂ ਨੰਬਰ ਦੇ ਨਟ ਲਿਆਏ ਸੀ।
ਕੋਈ ਨਾ, ਹੱਥ ਨੂੰ ਬਦਲ ਲੈਂਗੇ, ਫੇਰ ਜਾਊਂਗਾ ਤਾਂ ਹੈਗਾ ਮੈਂ ਤੈਨੂੰ। ਹਾਂ, ਲੰਘ ਗਿਆ, ਲੰਘ ਗਿਆ, ਕੁਛ ਨੀ ਕਹਿਣੀ, ਲੰਘ ਗਿਆ। ਹਾਂਜੀ ਹਾਂਜੀ ਹਾਂਜੀ।
ਮੈਂ ਇੱਥੋਂ ਦੂਰ ਆ ਸਿਗਰਟ ਦਿੱਤੀ ਹੋਈ ਹੈ।
ਇਹ ਬੁਲਾ ਲਿਆ ਠੰਡਾ ਕਰਕੇ ਲਿਆ।
ਬੋਲਦਾ ਨਹੀਂ ਆ।
ਟੂਟੀ ਇੱਧਰ ਇੱਧਰ ਹੀ ਕਰ ਲਿਆ ਉਹਨੇ ਬਾਲਟੀ ਚ ਪਾ ਕੇ। ਦੇਖੋ ਮਿੱਤਰੋ, ਠੰਡੇ ਕਰਨ ਦੇ, ਠੰਡੇ ਕਰਕੇ ਦਿਖਾਉਂਦੇ ਆ ਫਿਰ ਆਪਾਂ ਤੁਹਾਨੂੰ। ਓਹੋ, ਕਾਫੀ ਗਰਮ ਹੋ ਗਈ। ਤੇ ਹੁਣ ਆਪਾਂ ਰੋਜ਼ ਵਾਂਗੂ ਬਈ ਬਲੌਗ ਪਾਇਆ ਕਰਾਂਗੇ ਤੇ ਦੱਸਿਆ ਕਰਾਂਗੇ ਤੁਹਾਨੂੰ ਕਿ ਕਿਵੇਂ ਕਿਵੇਂ ਆਪਾਂ ਟਰਬੋ ਫਿੱਟ ਕਰਦੇ ਹਾਂ ਤੇ ਹੋਰ ਵੀ ਕੁਛ ਕਰਨਾ ਹੈਗਾ ਆਪਾਂ ਟਰੈਕਟਰ ਦਾ ਮਾੜਾ ਮੋਟਾ ਕੰਮ, ਉਹ ਵੀ ਦਿਖਾਵਾਂਗੇ ਤੁਹਾਨੂੰ। ਲਓ। ਹੁਣ ਤਾਂ ਆਪਾਂ ਇਹ ਘਰੇ ਲਵਾਈ ਜਾਂਦੇ ਲਾਈ ਜਾਂਦੇ ਹਾਂ, ਜੇ ਆਪਾਂ ਊਂ ਲਾਉਣੀ
ਇਹ ਇਹਦੇ ਰੁਪਈਆ ਲੱਗ ਜੂਗਾ ਅਠਾਰਾਂ ਵੀਹ ਹਜ਼ਾਰ।
ਹੂੰ ਲਾਉਂਦੇ ਨਾ।
ਹੂੰ।
ਹੁਣ ਤਾਂ ਆਪਾਂ ਨੂੰ ਖਰੇ ਸਸਤੀ ਪਊਗੀ।
ਹੈਂ?
ਟਾਈਮ ਵੀ ਆਪਦਾ ਲਾਉਣੇ ਹੈਗੇ, ਬਰਬਾਦ ਕਰਾਂਗੇ ਆਪਦਾ ਟਾਈਮ ਲਾ ਕੇ ਇਹਨੂੰ ਫਿਟਿੰਗ ਕਰਾਂਗੇ ਜੀ ਸਾਲੀ ਦੀ। ਹੂੰ ਸਮਾਨ ਤਿਆਰ ਕਰਾਂਗੇ। ਅੱਜ ਇੱਕ ਉਹ ਪਏ ਨੇ, ਚੱਕ ਪੈਪ ਦੋ ਇੰਚੀ ਉਹਨਾਂ ਦਾ।
ਹੁਣ ਆਪਾਂ ਜੋ ਆ ਬੈਂਡ ਨੇ, ਇਹਨਾਂ ਦਾ ਜੋ ਚੂੜੀਆਂ ਚੜਾਈਆਂ ਹੋਈਆਂ ਨੇ ਕਿ ਉਹਨਾਂ ਨੂੰ ਪੱਕੇ ਕਰ ਦਿੰਦੇ ਆ, ਤਾਂ ਕਿ ਇਹ ਹਿੱਲਣ ਨਾ, ਕਿਉਂ ਮੁੜ ਕੇ ਕਿਹੜਾ ਇਹ ਖੋਲਣੇ ਹੈਗੇ, ਇਹ ਤਾਂ ਹੀ ਰਹਿਣੇ ਆ। ਮਸਾਂ ਹੀ ਲੱਗਦਾ ਨਾ ਵੈਲਡ ਤੇ। ਤੂੰ ਕਿਵੇਂ ਆ? ਉਰੇ ਆ, ਉਰੇ ਆ, ਉਰੇ ਤਾਂ। ਉਹ ਨਹੀਂ ਕੁਛ ਹੁੰਦਾ, ਉਰੇ ਆ ਤੂੰ। ਉਰੇ ਤੈਨੂੰ ਇੱਕ ਗੱਲ ਪੁੱਛਣੀ ਆ ਮੈਂ, ਉਰੇ ਆ। ਤੂੰ ਕੀ ਕਰਦਾ? ਕਰਦਾ ਕੀ ਆ ਤੂੰ? ਕੀ ਕਰਦਾ ਹੈਗਾ ਹੁਣ? ਕੀ ਕਰਦਾ? ਅਸੀਂ ਤਾਂ ਟਰਬੋ ਲਾਉਂਦੇ ਆ ਟਰੈਕਟਰ ਦੇ। ਹੈਂ ਓਏ ਜੋਤ, ਹੈਂ ਜੋਤ, ਅਸੀਂ ਤਾਂ ਟਰਬੋ ਲਾਉਂਦੇ ਆ ਟਰੈਕਟਰ ਦੇ। ਸਾਡਾ ਟਰੈਕਟਰ ਫੇਰ ਸੀਟੀਆਂ ਮਾਰੂ ਕਰੂਗਾ। ਤੁਹਾਡੇ ਵਾਲਾ ਮਾਰਦਾ? ਤੇ ਨਵਾਂ ਲਾਉਂਗੇ? ਹਾਂ, ਨਵਾਂ ਲਿਆਉਂਗੇ ਕਾ ਨਵਾਂ ਕਿਹੜਾ ਓਏ? ਜੌਂਡੀਅਰ, ਜੌਂਡੀਅਰ ਅੱਠ ਸੌ ਪਚਵੰਜਾ ਸਵਰਾਜ। ਅੱਛਾ, ਮੋਡੀਫਾਈ ਕਰਾਏਗਾ ਨੂੰ ਟਰਬੋ। ਹੋਰ ਹੋਰ ਕੀ ਲਾਏ ਹੈ? ਅੱਗ ਵਾਲਾ ਸਲੈਂਸਰ ਹੈ। ਹੋਰ ਹਮ।
ਰਾਡ ਵੀ ਲਿਆਉਣੇ ਪੈਣਗੇ ਨਾ ਆਪਾਂ ਨੂੰ, ਘੱਟ ਗਏ ਰਾਡ। ਡੱਬਾ ਹੀ ਫੜ ਲਿਆਵਾਂਗੇ, ਪਹਿਲਾਂ ਵਾਂਗੂ ਡੱਬਾ ਹੀ ਲਿਆਵਾਂਗੇ, ਸਰਦਾ ਤਾਂ ਹੈ ਨੀਗਾ। ਕਿਵੇਂ ਫੁੱਲ ਚੜੀ ਚੱਲਦੀ ਆ। ਦੇਖੋ, ਜਿਹੜਾ ਵੀ ਕੋਈ ਸਮਾਨ ਹੋਇਆ ਕਰੋ, ਇੱਧਰ ਹੀ ਧਰ ਲਿਆ ਕਰਾਂਗੇ। ਆਪਣਾ ਟਰਾਲ ਪਈ ਆ ਇੱਥੇ, ਗ੍ਰਾਈਂਡਰ ਇੱਥੇ, ਜੋ ਆਪਣਾ ਵੈਲਡ ਸੈੱਟ ਆ ਇੱਥੇ ਹੀ, ਪਾਨੇ ਕਰਦੇ ਆ ਸਾਰਾ ਕੁਛ। ਦੋਹੇ ਭੈਣਾਂ ਗਈਆਂ ਸੀਗੀਆਂ ਇਹ ਨਾਨਕੀ, ਦੋਹੇ ਆਈਆਂ ਨੇ ਅੱਜ ਇਕੱਠੀਆਂ। ਕਿੰਨੇ ਦਿਨ ਲਾਏ ਆਈਆਂ? ਉਹ ਦੋ ਦਿਨ ਲਾਏ ਆਈਆਂ ਹੈਂ।
ਇੱਕ ਮਹੀਨਾ ਦੋ ਦਿਨ ਲਾਏ। ਹੂੰ, ਇੱਕ ਮਹੀਨਾ ਦੋ ਦਿਨ।
ਕਿਹਦਾ ਗਈ ਸੀ ਅੱਜ ਸਕੂਲ ਚ ਮੈਂ ਵੀ ਲਾਈ ਸੀ। ਹੋਰ ਕੀ ਕੁਛ ਖਾਧਾ ਉੱਥੇ ਹੈ? ਖਵਾਇਆ ਉਹ ਮਾਮੇ ਨੂੰ ਕੁਛ? ਕੀ ਕੁਛ ਖਵਾਇਆ? ਕੁਛ ਨੀ ਖਵਾਇਆ ਨਾ? ਖਵਾਇਆ ਕਿ ਖਵਾਇਆ ਨੀ ਹੈ?
ਭੁੱਖੀਆਂ ਮਾਰਤਾ।
ਦੱਸੀ, ਬੋਲ, ਖਵਾਇਆ ਕਿ ਨਾ ਖਵਾਇਆ ਨੀ?
ਖਵਾਇਆ ਸੀ।
ਕੀ ਕੁਛ?
ਚਿਪਸ, ਕੁਰਕੁਰੇ, ਚਾਕਲੇਟ, ਫਰੂਟੀਆਂ।
ਬਾਹਰਲੀਆਂ ਚੀਜ਼ਾਂ ਹੀ ਖਵਾਈਆਂ, ਘਰ ਦਾ ਨੀ ਕੁਛ ਖਵਾਇਆ?
ਘਰੇ ਪਨੀਰ ਬਣਾਇਆ ਸੀਗਾ ਦਾਲ ਚ।
ਅੱਛਾ।
ਵਧੀਆ ਲਾ ਲਿਆ ਸੀ।
ਅੱਛਾ।
ਦਹੀਂ।
ਹੂੰ।
ਦਹੀਂ ਦੇ ਵਿੱਚ ਬੂੰਦੀ ਪਾਈ ਹੋਈ ਸੀ।
ਅੱਛਾ ਅੱਛਾ। ਕਿਵੇਂ ਫੁੱਲ ਚੜੀ ਚੱਲਦੀ ਆ ਜਦੋਂ ਉਹਤੇ ਲਾਉਣੇ ਆ ਵੈਲਡ। ਦੇਖਣਾ ਵਾ, ਇੱਧਰ ਫੋਨ ਚੋਂ ਦੇਖ ਲੈ।
ਇਹੋ ਜਿਹੀਆਂ ਹੋਰ ਨਵੀਆਂ ਜੋ ਆਪਾਂ ਕੰਮ ਕਰ ਰਹੇ ਹਾਂ ਟਰਬੋ ਦਾ, ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ 'ਚ ਜ਼ਰੂਰ ਦੱਸਣਾ ਵੀ ਆਪਾਂ ਜੋ ਘਰੇ ਕੰਮ ਕਰ ਦਿਆਂਗੇ ਵੀ ਉਹ ਕੰਮ ਆਪਣਾ ਸੈੱਟ ਆ ਨਾ ਜੋ ਆਪਾਂ ਬਾਹਰੋਂ ਕਰਾਉਂਦੇ ਹਾਂ। ਤੁਹਾਨੂੰ ਹੁਣ ਦੱਸਿਆ ਹੀ ਹੈਗਾ ਵੀ ਅਠਾਰਾਂ ਵੀਹ ਹਜ਼ਾਰ ਰੁਪਈਆ ਤਾਂ ਆਰਾਮਦਾਰੀ ਨਾਲ ਲੱਗ ਹੀ ਜਾਣਾ ਹੈਗਾ ਜੇ ਆਪਾਂ ਬਾਹਰੋਂ ਕਰਾਉਂਦੇ ਹਾਂ ਇਸਦਾ ਕੰਮ। ਦੇਖੋ, ਤੇ ਹੁਣ ਆਪਾਂ ਘਰੇ ਲੱਗ ਰਹੇ ਹਾਂਗੇ ਕਰਨ, ਤਾਂ ਤੁਸੀਂ ਇਹ ਕਮੈਂਟ 'ਤੇ ਦੱਸਿਓ ਵੀ ਸੈੱਟ ਆ ਆਪਣਾ ਕੰਮ। ਧੰਨਵਾਦ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।